ਹਲਕਾ ਨਿਵਾਸੀ ਤੇ ਵੋਟਰ ਸਪੋਰਟਰ, ਜਿਨ੍ਹਾਂ ਨੇ ਵੱਧ ਚੜ ਕੇ ਦਿਨ ਰਾਤ ਇੱਕ ਕਰਕੇ ਜੋ ਸਾਥ ਦਿੱਤਾ ਹੈ, ਵੋਟਾਂ ਪਾਈਆਂ ਹੀ ਨਹੀਂ, ਵੋਟਾਂ ਪਵਾਈਆਂ ਵੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਮੇਰੇ ਕੋਲ ਸ਼ਬਦ ਨਹੀਂ ਹੈ ਬਿਆਨ ਕਰਨ ਦੇ ਲਈ ਕਿ ਮੈਂ ਇੰਨਾ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਪਰਮਾਤਮਾ ਜੀ ਦੀ ਜੋ ਅਪਾਰ ਕਿਰਪਾ ਹੋਈ ਹੈ, ਉਹਦਾ ਸ਼ੁਕਰਾਨਾ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪਾਰਟੀ ਦੇ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਜੀ ਤੇ ਸਾਡੇ ਨਵੇਂ ਚੁਣੇ ਦੇ ਪੰਜਾਬ ਦੇ ਪਾਰਟੀ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਜੋ ਸਮੁੱਚੀ ਆਮ ਆਦਮੀ ਪਾਰਟੀ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਖਾ ਕੇ ਮੈਨੂੰ ਟਿਕਟ ਦੇ ਨਾਲ ਨਿਵਾਜਿਆ ਤੇ ਮੈਂ ਵੀ ਉਹਨਾਂ ਨੂੰ ਸਹੀ ਸਾਬਿਤ ਕੀਤਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਬਹੁਤ ਇੱਕ ਵੱਡਾ ਫੈਸਲਾ ਸੀ। ਤੇ ਜੋ ਸਾਡੇ ਮੈਂਬਰ ਪਾਰਲੀਮੈਂਟ ਤੇ ਮੇਰੇ ਪਿਤਾ ਜੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਤੇ ਇਹ ਮੈਂ ਜਿੱਤ ਦਾ ਸਿਹਰਾ ਇਹਨਾਂ ਦੇ ਨਾਮ ਕਰਦਾ, ਕਿਉਂਕਿ ਇਹਨਾਂ ਨੇ ਜਦੋਂ ਦੇ ਹਲਕੇ 'ਚ ਕਦਮ ਰੱਖੇ ਹੈ, ਉਦੋਂ ਦੇ ਸੇਵਾ ਹੀ ਕੀਤੀ ਹੈ। ਤੇ ਜੋ ਮੇਰੇ ਚਾਚਾ ਜੀ ਹੈ ਡਾਕਟਰ ਜਤਿੰਦਰ ਕੁਮਾਰ ਜੀ, ਚਾਚੀ ਸੋਨੀਆ ਜੀ, ਮੇਰਾ ਛੋਟਾ ਬ੍ਰਦਰ ਨਿਸ਼ਾਂਤ, ਜਿਹਨੇ ਬਾਹਰੋਂ ਵੀ ਸਾਰੀ ਦੇਖ ਰੇਖ ਕੀਤੀ ਹੈ, ਤੇ ਮੇਰਾ ਬ੍ਰਦਰ ਡਾਕਟਰ ਰਿਤਿਕ ਕੁਮਾਰ, ਜਿਹਨੇ ਬਹੁਤ ਸਾਰਾ ਜੋ ਕੈਂਪੇਨ ਮੈਨੇਜ ਕੀਤਾ ਹੈ, ਤੇ ਮੇਰੀ ਸਿਸਟਰ ਰੁਪਾਲੀ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਜੋ ਬਹੁਤ ਜ਼ਿਆਦਾ ਪ੍ਰਮੋਸ਼ਨ ਕੀਤੀ ਸੀ। ਇਸੇ ਦੇ ਨਾਲ ਜੋ ਸਾਡੀ ਸਾਰੀ ਕੋਰ ਟੀਮ ਹੈ, ਡਾਕਟਰ ਸ਼ਿਵ, ਡਾਕਟਰ ਪਾਲ, ਜਸਪਾਲ ਜੀ, ਅਨਿਲ ਜੀ, ਮਨਦੀਪ ਜੀ, ਰੋਮੀ ਜੀ ਤੇ ਜੋ ਵੀ ਸਾਰੇ ਮੇਰੇ ਸਤਿਕਾਰਯੋਗ ਸਾਥੀ ਆ, ਉਹਨਾਂ ਨੂੰ ਪਤਾ ਹੈ ਕਿਹੜਾ ਕਿਹੜਾ ਮੇਰੇ ਨਾਲ ਹੈ, ਕਿਉਂਕਿ ਸਾਰੇ ਦਿਲੋਂ ਚੱਲੇ ਨੇ ਨਾਲ। ਤੇ ਸਾਡੇ ਹਲਕੇ ਦੇ ਸਾਰੇ ਬਲਾਕ ਪ੍ਰਧਾਨ ਮੇਰੇ ਸਤਿਕਾਰਯੋਗ ਕੁਲਵਿੰਦਰ ਰਸੂਲਪੁਰੀ ਜੀ, ਗੁਰਪ੍ਰੀਤ ਗੋਪੀ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜੋ ਹੈ ਸਾਥ ਨਿਭਾਇਆ, ਬਹੁਤ ਵਧੀਆ ਤਰੀਕੇ ਦੇ ਨਾਲ ਸਪੋਰਟ ਕੀਤਾ ਹੈ। ਤੇ ਸਾਰੇ ਜਿਹੜੇ ਵੀ ਪਿੰਡ ਦੇ ਸਾਡੇ ਮੋਹਤਬਰ ਨੇ, ਸਰਪੰਚ ਸਾਹਿਬਾਨ ਨੇ, ਜਿਨ੍ਹਾਂ ਨੇ ਸਪੋਰਟ ਕੀਤਾ ਵੱਧ ਚੜ ਕੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਜੋ ਤੇ ਜੋ ਸਾਰੇ ਜਿਨ੍ਹਾਂ ਨੇ ਵੀ ਮੈਨੂੰ ਆਪਣੀਆਂ ਦੁਆਵਾਂ ਦੇ ਵਿੱਚ ਰੱਖਿਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਤੇ ਖਾਸ ਤੌਰ ਤੇ ਜਿੰਨੇ ਵੀ ਸਾਰੇ ਪਾਰਟੀ ਵਰਕਰ ਨੇ, ਜਿਨ੍ਹਾਂ ਨੇ ਸਹਾਇਤਾ ਕੀਤੀ, ਸਾਰੀ ਸਪੋਰਟ ਕੀਤੀ, ਤੇ ਜੋ ਸਾਡੀ ਇਲੈਕਟ੍ਰੋਨਿਕ, ਪ੍ਰਿੰਟ ਤੇ ਸੋਸ਼ਲ ਮੀਡੀਆ ਆ, ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਸਾਰਾ ਚੋਣ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜੋ ਸਾਡੀ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ, ਜਿਨ੍ਹਾਂ ਨੇ ਜੋ ਟਰਾਂਸਪੇਰੈਂਟ ਹੋ ਕੇ, ਨਿ- ਨਿਸ਼ਪਕਸ਼ ਹੋ ਕੇ ਜੋ ਸਾਰੀ ਚੋਣ 'ਚ ਆਪਣੀ ਡਿਊਟੀ ਨਿਭਾਈ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ। ਤੇ ਮੈਂ ਹੁਣ ਚੱਬੇਵਾਲ ਦਾ ਪੁੱਤ ਆ ਤੇ ਚੱਬੇਵਾਲ ਦਾ ਪੁੱਤ ਤੁਹਾਡੀ ਪਿੱਠ ਨਹੀਂ ਲੱਗਣ ਦਊਗਾ। ਤੇ ਜਿਹੜੇ ਵਾਅਦੇ ਕੀਤੇ ਆ, ਕੱਲੇ ਉਹੀ ਨਹੀਂ ਪੂਰੇ ਕਰਨੇ। ਪ੍ਰੋਬਲਮ ਕੰਮ ਲੱਭ ਲੱਭ ਕੇ ਕਰਾਂਗੇ, ਸਕੈਨ ਕਰਕੇ ਕੰਮ ਕਰਾਂਗੇ। ਤੇ ਸਾਥੀਓ, ਇਸੇ ਦੇ ਨਾਲ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਚੱਬੇਵਾਲ ਹਲਕੇ ਦੇ ਵਾਸੀਓ, ਵੋਟਰੋ, ਸਪੋਰਟਰੋ, ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਕੰਮ ਕੀਤਾ ਹੈ ਨਾ, ਮੈਂ ਕਿਹਾ ਮੈਂ ਧੌਣ ਚੋਂ ਕੀਲੇ ਕੱਢਤੇ ਆ। ਤੁਹਾਡੇ ਅਸੀਂ ਸਾਰਾ ਪਰਿਵਾਰ ਰਿਣੀ ਰਹੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਇਸ਼ਾਕ ਜਿੰਦਾਬਾਦ, ਡਾਕਟਰ ਇਸ਼ਾਕ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਜਤਿੰਦਰ ਜਿੰਦਾਬਾਦ। ਹੱਥ ਉੱਪਰ ਚੱਕ ਕੇ ਇੱਕ ਵਾਰ ਸਾਰੇ ਚੱਬੇਵਾਲ ਦੀ ਸੂਰਜ ਪਾ ਦੇ। ਡਾਕਟਰ ਇਸ਼ਾਕ ਜਿੰਦਾਬਾਦ, ਐਮਐਲਏ ਚੱਬੇਵਾਲ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਜਤਿੰਦਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਇੱਕ ਵਾਰ ਹੱਥ ਚੱਕ ਲਓ ਸਾਰੇ। ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਇਸ਼ਾਕ ਜਿੰਦਾਬਾਦ, ਡਾਕਟਰ ਇਸ਼ਾਕ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਜਤਿੰਦਰ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਡਾਕਟਰ ਇਸ਼ਾਕ ਜਿੰਦਾਬਾਦ।
ਡਾਕਟਰ ਇਸ਼ਾਂਕ ਡਾਕਟਰ ਇਸ਼ਾਂਕ ਕੁਮਾਰ ਨੂੰ ਐਮਐਲਏ ਬਣਾਉਣ ਵਾਲੇ ਮੇਰੇ ਸਾਥੀਓ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਕਿਉਂਕਿ
ਬਹੁਤ ਬਹੁਤ ਮੁਬਾਰਕਾਂ ਜੀ।
ਤੁਸੀਂ ਮੇਰੇ ਉਹ ਸਾਥੀ ਹੈ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇਹਨਾਂ ਬੁਲੰਦੀਆਂ ਤੇ ਪਹੁੰਚਾ। ਸੋ ਮੈਂ ਕਿਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਾਂ? ਤੁਸੀਂ ਹਮੇਸ਼ਾ ਦੁੱਖ ਦੇ ਵਿੱਚ, ਸੁੱਖ ਦੇ ਵਿੱਚ, ਨੇਰੀਆਂ ਦੇ ਵਿੱਚ, ਝੱਖੜਾਂ ਦੇ ਵਿੱਚ ਤੁਸੀਂ ਹਮੇਸ਼ਾ ਮੇਰੇ ਨਾਲ ਖੜੇ ਰਹੇ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੇਕਰ ਕੋਈ ਮੁਬਾਰਕ ਦਾ ਹੱਕਦਾਰ ਹੈ ਤੇ ਉਹ ਚੱਬੇਵਾਲ ਹਲਕਾ ਮੁਬਾਰਕ ਦਾ ਹੱਕਦਾਰ ਹੈ, ਕਿਉਂਕਿ ਕਿਰਪਾ ਤਾਂ ਸਾਥੀਓ ਤੁਹਾਡੀ ਹੋਈ ਹੈ, ਅਦਰਵਾਈਜ਼ ਤਾਂ ਤੇਰੇ ਯਾਰ ਨੂੰ ਤੱਬਣ ਨੂੰ ਫਿਰਦੇ ਸੀ ਪਰ। ਸੋ ਮੈਂ ਧੰਨਵਾਦ ਕਰਦਾ ਸਾਡੀ ਹਾਈ ਕਮਾਂਡ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਸੁਪਰੀਮੋ ਔਰ ਸਾਡੇ ਪੰਜਾਬ ਦੇ ਇਮਾਨਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਜਨਰਲ ਸੈਕਟਰੀ ਇੰਚਾਰਜ, ਸੰਗਠਨ ਦੇ ਇੰਚਾਰਜ ਸੰਦੀਪ ਪਾਠਕ ਜੀ ਦਾ ਔਰ ਸਾਡੇ ਨਵ ਨਿਯੁਕਤ ਪ੍ਰਧਾਨ ਅਮਨ ਅਰੋੜਾ ਜੀ ਦਾ, ਸਮੁੱਚੀ ਪੰਜਾਬ ਦੀ ਲੀਡਰਸ਼ਿਪ ਦਾ, ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦਾ, ਸਮੁੱਚੇ ਸਾਡੇ ਬੂਥ ਲੈਵਲ, ਸਾਡੇ ਦਰਜਾ ਬਦਰਜਾ ਸਾਡੇ ਅਹੁਦੇਦਾਰ ਸਹਿਬਾਨਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਤਾ, ਜਿਨ੍ਹਾਂ ਨੇ ਮਿਹਨਤ ਕੀਤੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਔਰ ਗੱਲ ਹੈ ਬਿਲਕੁਲ ਠੀਕ ਹੈ, ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ। ਆ ਗਿੱਦੜ ਇੱਕ ਸਾਡੀ ਪਾਰਟੀ 'ਚ ਵੀ ਸੀ, ਜਿਹਨ ਮੁਖਾਲਫਤ ਕੀਤੀ ਸੰਧੂ, ਹਰਮਿੰਦਰ ਸੰਧੂ, ਸ਼ਰੇਆਮ ਮੁਖਾਲਫਤ ਕੀਤੀ।
ਹੁਣ ਲੱਭ ਕੇ ਦਿਖਾ।
ਔਰ ਸਾਡੇ ਬਲਾਕ ਪ੍ਰਧਾਨਾਂ ਨੇ ਬਹੁਤ ਮਿਹਨਤ ਕੀਤੀ ਔਰ ਕੁਝ ਜਿਹੜੇ ਕਹਿਣ ਨੂੰ ਬਲਾਕ ਪ੍ਰਧਾਨ ਸੀ, ਉਹ ਵੀ ਗਿੱਦੜ ਸਾਬਤ ਹੋਏ।
ਔਰ ਇਹ ਜੋ ਬਾਰਿਸ਼ ਹੋ ਰਹੀ ਹੈ, ਇਹਦਾ ਮਤਲਬ ਕਿ ਇੰਦਰ ਦੇਵਤਾ ਵੀ ਅੱਜ ਖੁਸ਼ ਆ। ਅੱਜ ਜਿਹੜਾ ਪਾਪੀਆਂ ਦਾ ਨਾਸ਼ ਹੋਇਆ, ਉਹ ਤੋਂ ਇੰਦਰ ਦੇਵਤਾ ਖੁਸ਼ ਆ, ਨਹੀਂ ਤਾਂ ਚੱਬੇ ਵਾਲੇ ਇਹਨਾਂ ਤੋਂ ਦੁਖੀ ਸੀ। ਔਰ ਗਿੱਦੜਾਂ ਦੇ ਵਿੱਚ ਇੱਕ ਤਾਂ ਪਾਰਟੀ ਵਾਲੇ ਹੋ ਗਏ, ਇੱਕ ਗਿੱਦੜਾਂ ਜਿਹੜੇ ਦੂਜੀ ਪਾਰਟੀ ਦੇ ਕਾਂਗਰਸ ਵਾਲੇ, ਉਹ ਵੀ ਗਿੱਦੜੇ ਹੀ ਸੀ। ਉਹ ਵੀ ਗਰੁੱਪ ਬੜਾ ਗਿੱਦੜਾਂ ਦਾ ਗਰੁੱਪ ਕਹਿੰਦਾ ਸੀ ਜੀ ਬਸ ਅਸੀਂ ਤਾਂ ਜਿੱਤੇ ਪਏ ਆ। ਦੇਖੋ, ਇਲੈਕਸ਼ਨ ਕਮਿਸ਼ਨ ਨੇ ਤਾਂ ਇਹਨਾਂ ਗਿੱਦੜਾਂ ਨੂੰ ਇੱਕ ਹਫ਼ਤਾ ਹੋਰ ਵੀ ਦਿੱਤਾ, ਪਰ ਇਹਨਾਂ ਤੋਂ ਬਣਿਆ ਕੱਖ ਨਹੀਂ। ਇਹ ਸ਼ੇਰ ਦਾ ਬਾਲ ਵੀ ਨਹੀਂ ਪੱਟ ਸਕੇ। ਸੋ ਇਸ ਕਰਕੇ ਆ ਤੁਸੀਂ ਦੇਖੋ ਕਾਂਗਰਸ ਦਾ ਜੋ ਬੇੜਾ ਗਰਕ ਆ, ਸੁੰਦਰ ਸ਼ਾਮ ਅਰੋੜਾ, ਜਿਹਨੂੰ ਅਸੀਂ ਡਾਕੂ ਕਹਿੰਦੇ ਆ, ਡਾਕੂ ਡਾਕੂ ਤੇ ਭ੍ਰਿਸ਼ਟਾਚਾਰੀ, ਜਦੋਂ ਇਹਨੂੰ ਫੜਿਆ ਸੀ ਤਾਂ ਰੋਂਦਾ ਕਿੱਦਾਂ ਸੀ, ਕਿੱਦਾਂ ਰੋਂਦਾ ਸੀ? ਸੋ ਕਮਾਂਡ, ਜਿਸ ਪਾਰਟੀ ਦੀ ਕਮਾਂਡ ਡਾਕੂ ਤੇ ਭ੍ਰਿਸ਼ਟਾਚਾਰੀ ਦੇ ਹੱਥ 'ਚ ਹੋਵੇ, ਉਸ ਪਾਰਟੀ ਦਾ ਸਾਥੀਓ ਕੱਖ ਨਹੀਂ ਬਣ ਸਕਦਾ। ਜੇਕਰ ਕਾਂਗਰਸ ਦਾ ਬੇੜਾ ਗਰਕ ਕੀਤਾ ਤੇ ਡਾਕੂ ਨੇ ਕੀਤਾ, ਤੇ ਜੇ ਅੱਗੇ ਕਰਨਾ ਤੇ ਇਸ ਡਾਕੂ ਨੇ ਕਰਨਾ। ਸੋ ਕਾਂਗਰਸੀਓ ਬਚੋ, ਉਹ ਤੋਂ ਬਚ ਸਕਦੇ ਆ, ਬਚੋ ਉਹ ਤੋਂ। ਆ ਇੱਕ ਹੋਰ ਆਇਆ ਸੀ ਮਾਝੇ ਵੱਲੋਂ Bajwa, Pratap Singh Bajwa, leader of opposition. ਦੱਸ, ਉਹ ਵੀ ਇੱਕੋ ਹੀ ਕੰਮ ਕਹਿੰਦਾ ਸੀ, ਪੈਸੇ ਖਾ ਗਏ, ਪੈਸੇ ਖਾ ਗਏ। ਉਹ ਭਰਾਵਾ ਤੇਰੇ ਵਰਗੇ ਥੋੜੀ ਸਾਰੇ, ਇਹ ਤੇਰੇ ਵਰਗੇ ਥੋੜੀ ਹੈ। ਔਰ ਲੋਕਾਂ ਨੇ ਮੂੰਹ ਤੇ ਖਿੱਚ ਕੇ ਚਪੇੜ ਮਾਰੀ ਜਦੋਂ ਸਾਨੂੰ ਅਠਾਈ ਹਜ਼ਾਰ ਵੋਟਾਂ ਦੇ ਨਾਲ ਜਿਤਾਇਆ, ਤੇ ਇਸ ਤੋਂ ਵੱਡੀ ਚਪੇੜ ਨਹੀਂ ਕੋਈ ਹੋ ਸਕਦੀ। ਲੋਕਾਂ ਨੇ ਸਾਬਤ ਕਰਤਾ, ਲੋਕਾਂ ਨੇ ਸਾਬਤ ਕਰਤਾ ਕਿ ਡਾਕਟਰ ਰਾਜ ਜਿਹੜੇ ਆ ਉਹ ਇਮਾਨਦਾਰ ਲੀਡਰ ਹੈ। ਲੋਕਾਂ ਨੇ ਸਾਬਤ ਕਰਕੇ ਰੱਖਿਆ। ਔਰ ਇਸ ਤੋਂ ਇਲਾਵਾ ਇੱਕ ਹੋਰ ਆਇਆ ਸੀ, ਇੱਕ ਹੋਰ ਆਇਆ ਸੀ ਜਿਹੜਾ ਬੱਕਰੀਆਂ ਚੋਂਦਾ ਰਿਹਾ।
ਜਿਹੜਾ ਟੈਂਟ ਵੀ ਲਾਉਂਦਾ ਰਿਹਾ, ਉਹ ਜਿਹੜਾ ਮੰਜਾ ਵੀ ਬੁਣਨਾ ਆਉਂਦਾ ਜਿਹਨੂੰ, ਤੇ ਦਸ ਮੂਰਖਾ, ਉਹ ਮਸੀਂ ਤਾਂ ਗਰੀਬ ਦੀ ਵਾਰੀ ਆਈ ਹੈ, ਤੈਨੂੰ ਮੁੱਖ ਮੰਤਰੀ ਬਣਾਇਆ ਦਲਿਤ ਨੂੰ, ਔਰ ਤੂੰ ਆ ਮੱਝਾਂ ਚੋਣ ਲੱਗ ਪਿਆ ਜਾ ਕੇ। ਯਾਰ ਦੱਸ ਕਿਹੜੀ ਗੱਲ ਹੈ? ਤੂੰ ਮੁੱਖ ਮੰਤਰੀ ਵਾਲਾ ਕੰਮ ਕਰ। ਤੇ ਨਤੀਜਾ ਕੀ ਹੋਇਆ? ਚੰਨੀ ਦਾ ਹਾਲ ਕੀ ਹੋਇਆ? ਇਹ ਜਿੰਨੇ ਵੀ ਗਰੀਬਾਂ ਦਾ ਰਸਤਾ, ਔਰ ਜਦੋਂ ਵੋਟਾਂ ਹੋਈਆਂ ਇਹ ਆਪਣੀਆਂ ਦੋਨੇ ਸੀਟਾਂ ਹਾਰ ਗਿਆ। ਫਿਰ ਭਰਾ ਨੂੰ ਪਾਰਟੀ ਦੇ ਖਿਲਾਫ ਲੜਾਇਆ, ਉਹ ਹਾਰ ਗਿਆ। ਫਿਰ ਇਹ ਕਹਿੰਦੇ ਡਾਕਟਰ ਰਾਜ ਨੇ ਆਪਣੀ ਮਾਂ ਦੇ ਪਿੱਠ 'ਚ ਛੁਰਾ ਮਾਰਿਆ। ਵੇ ਭਾਈ, ਮੈਂ ਤਾਂ ਸਾਹਮਣੇ ਲੜਨਾ, ਤੁਸੀਂ ਤਾਂ ਅੰਦਰ ਬੈਠ ਕੇ ਮਾਂ ਦੀ ਪਿੱਠ 'ਚ ਛੁਰਾ, ਪਿੱਠ 'ਚ ਕਿਉਂ, ਸਾਹਮਣੇ ਛੁਰਾ ਮਾਰਦੇ ਤੁਸੀਂ? ਸੋ ਜਿੱਥੇ ਤੱਕ ਇਹਦਾ ਸਵਾਲ ਹੈ, ਤਿੰਨੇ ਸੀਟਾਂ ਹਾਰ ਗਿਆ ਔਰ ਫਿਰ ਭਗੌੜਾ ਹੋ ਗਿਆ। ਭਗੌੜਾ ਹੋ ਕੇ ਆ ਦੁਆਬੇ ਆ ਗਿਆ। ਪੁਆਧ ਵਾਲਾ ਬੰਦਾ ਦੁਆਬੇ ਆ ਗਿਆ। ਘਰ ਚ ਲੜ, ਜੇ ਤੇਰੇ 'ਚ ਹਿੰਮਤ, ਆਪਣੇ ਘਰ ਚ ਲੜਾਈ ਲੜ, ਫਿਰ ਦੱਸ। ਸੋ ਇਸ ਕਰਕੇ ਕਈ ਗਿੱਦੜ ਫਿਰਦੇ ਆ, ਕਈ ਗਿੱਦੜ ਫਿਰਦੇ ਆ। ਯਾਰ ਠੰਡੇ ਦਾ ਕੀ ਹਾਲ, ਉਹ ਉੱਤੇ ਭੋਗ ਪੈ ਗਿਆ ਉਹਦਾ, ਉਹਦਾ ਉੱਤੇ ਭੋਗ ਪੈ ਗਿਆ। ਆ ਜਿੰਨੇ ਦੋਨੋਂ ਆ ਠੰਡਲ ਤੇ ਰਣਜੀਤ ਦੋਨੇ ਪਹਿਲਾਂ ਪਿਓ ਤੋਂ ਹਾਰੇ, ਹੁਣ ਮੁੰਡੇ ਤੋਂ ਹਾਰ ਗਏ।
ਕੱਟਿਆਂ ਦਾ ਵਪਾਰੀ।
ਸੋ ਪਹਿਲਾਂ ਪਿਓ ਨੇ ਠੋਕੇ, ਹੁਣ ਮੁੰਡੇ ਨੇ ਠੋਕ ਦਿੱਤੇ। ਸੋ ਇਸ ਕਰਕੇ ਹੁਣ ਇਹਨਾਂ ਦਾ ਉੱਠਣਾ ਜਿਹੜਾ ਬਹੁਤ ਮੁਸ਼ਕਿਲ ਆ। ਸੋ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਫਿਰ ਵੀ ਗਿੱਦੜਾਂ ਨੂੰ ਕਹਿਣਾ ਚਾਹੁੰਦਾ, ਫਿਰ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ, ਕੀ ਕਹਿੰਦੇ, ਜੇ ਦਸ ਘਟਾਣਾ ਤਾਂ ਮੁੰਡਾ ਡਾਕਟਰ ਬਿਰਮਾ ਦਾ ਕੱਢ ਦਵਾਂਗੇ ਭਰਮ ਭੁਲੇਖੇ। ਸੋ ਅਸੀਂ ਭਰਮ ਭੁਲੇਖੇ ਕੱਢਿਆ, ਇਹ ਤੁਸੀਂ ਕੱਢਿਆ। ਜੇ ਅੱਜ ਮੈਂ ਬੋਲ ਰਿਹਾ ਤੇ ਤੁਸੀਂ ਮੇਰੀ ਤਾਕਤ ਹੈ, ਤੁਹਾਡੀ ਬਦੌਲਤ ਬੋਲ ਰਿਹਾ ਮੈਂ। ਸੋ ਸਾਥੀਓ, ਤੁਹਾਡਾ ਸਾਰਿਆਂ ਦਾ ਚੱਬੇਵਾਲ ਵਾਲਿਆਂ ਦਾ ਖਾਸ ਤੌਰ ਤੇ ਧੰਨਵਾਦ। ਤੁਹਾਡੇ ਦਾ ਵੋਟਾਂ ਵੀ ਕਹਿੰਦੇ ਪੰਜਾਬ 'ਚ ਸਭ ਤੋਂ ਘੱਟ ਪਈਆਂ ਤੇ ਜਿੱਤੇ ਵੀ ਸਭ ਤੋਂ ਘੱਟੇ ਮਾਰਜਨ ਤੇ। ਤੁਸੀਂ ਤਾਂ ਕਮਾਲ ਕਰਤੀ ਯਾਰ, ਤੁਹਾਡੇ ਤੇ ਮੈਨੂੰ ਮਾਣ ਹੈ। ਮੈਂ ਸਮਝਦਾ ਕਿ ਕਈ ਜਨਮਾਂ ਤੱਕ ਤੁਹਾਡਾ ਮੈਂ ਕਰਜ਼ ਅਦਾ ਨਹੀਂ ਕਰ ਸਕਦਾ। ਸੋ ਚੱਬੇਵਾਲ ਦੀ ਸੇਵਾ ਦੇ ਵਿੱਚ ਸਮੂਹ ਸਾਥੀਆਂ ਸਮੇਤ ਹਮੇਸ਼ਾ ਇਸੇ ਤਰ੍ਹਾਂ ਹਾਜ਼ਰ ਰਵਾਂਗੇ। ਔਰ ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ, ਅਸੀਂ ਤਾਂ ਕਈਆਂ ਦੀ ਬਹੁਤ ਸੇਵਾ ਕੀਤੀ, ਅਸੀਂ ਉਹਨਾਂ ਦੇ ਨਾਲ ਖੜੇ ਰਹੇ ਤੇ ਜਦੋਂ ਵੋਟਾਂ ਦਾ ਟਾਈਮ ਆਇਆ, ਉਹ ਫੋਟੋਆਂ ਕਿਸੇ ਹੋਰ ਨਾਲ ਖਿਚਾਉਣ ਲੱਗ ਪਏ ਆ। ਉਹ ਯਾਰ, ਆਵੇਂ ਕਿਸੇ ਹੋਰ ਨਾਲ, ਜਾਵੇ ਕਿਸੇ ਹੋਰ ਨਾਲ, ਬੱਲੇ ਇੱਕ ਲੱਖ ਸੱਜਣਾ। ਸੋ ਇਹ ਜਿਹੜੇ ਇਦਾਂ ਦੇ ਆ ਨਾ, ਇਹਨਾਂ ਦੇ ਵੀ ਵਹਿਮ ਕੱਢਣ ਵਾਲੇ ਹੋਏ ਹੋ ਆ ਵੀ ਯਾਰ, ਤੁਹਾਡੇ ਨਾਲ ਤਾਂ ਖੜੇ ਨੇ, ਤੁਸੀਂ ਫੇਰ ਕਦੀ ਉੱਧਰ ਫੋਟੋ ਖਿਚਾ, ਕਦੀ ਉੱਧਰ ਫੋਟੋ ਖਿਚਾ। ਇਹ ਮੈਂ ਐਲਬਮ ਸੰਭਾਲ ਕੇ ਰੱਖੀ ਉਹ ਸਾਰੀ ਆ। ਮੈਨੂੰ ਐਲਬਮ ਸਾਰੀ ਉਹਨਾਂ ਨੇ ਬਣਾ ਕੇ ਦੇ ਦਿੱਤੀ ਆ। ਹੁਣ ਜਦੋਂ ਵੀ ਕੰਮ ਆਣਾ, ਪਹਿਲਾਂ ਮੈਂ ਐਲਬਮ ਜ਼ਰੂਰ ਦਿਖਾਊਂਗਾ, ਕਿਉਂਕਿ ਕਿਉਂਕਿ ਤੁਸੀਂ ਸਾਨੂੰ ਕੰਨ ਲਵਾਇਆ ਕੰਨ। ਤੁਸੀਂ ਯਾਰ ਐਡੇ ਬੇਗੈਰਤ। ਔਰ ਸਾਡੇ ਸਾਥੀ ਜਿਹੜੇ ਆ, ਕੀ ਹੋਇਆ, ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨਾ, ਪਰ ਇਹ ਸਾਥੀ ਸਾਡੇ ਨਾਲ ਖੜੇ ਰਹੇ। ਔਰ ਚੱਬੇਵਾਲ ਦੇ ਵਿੱਚ ਰਿਕਾਰਡ ਬਣਿਆ ਪੰਜਾਬ ਦਾ ਅੱਜ ਰਿਕਾਰਡ, ਇਕਾਹਠ ਪਰਸੈਂਟ ਵੋਟਾਂ ਪਈਆਂ, ਇਕਾਹਠ ਪਰਸੈਂਟ।
Doctor Raj Kumar, doctor Ishaq Kumar, doctor Jatinder Kumar, doctor Jatinder Kumar.
ਜਦੋਂ ਮੀਡੀਆ ਪੁੱਛਦਾ ਸੀ, ਕਹਿੰਦਾ ਜੀ ਮੁਕਾਬਲਾ ਕਿਹਦੇ ਨਾਲ ਹੈ? ਤੇ ਮੈਂ ਤੇ ਇਸ਼ਾਕ ਵੀ ਇਹੀ ਕਹਿੰਦੇ ਸੀ, ਜਤਿੰਦਰ ਜੀ ਇਹੀ ਕਹਿੰਦੇ ਸੀ ਵੀ ਸਾਡਾ ਮੁਕਾਬਲਾ ਤਾਂ ਭਾਈ ਆਪਣੇ ਨਾਲ ਹੀ ਹੈ, ਅਸੀਂ ਤਾਂ ਆਪਣਾ ਰਿਕਾਰਡ ਬਿਹਤਰ ਕਰਾਂਗੇ। ਸੋ ਅਸੀਂ ਆਪਣਾ ਰਿਕਾਰਡ ਬਿਹਤਰ ਕੀਤਾ ਔਰ ਮੇਰਾ ਖਿਆਲ ਕਿ ਜੇ ਪੂਰੀਆਂ ਵੋਟਾਂ ਪੈ ਜਾਂਦੀਆਂ ਤੇ ਚਾਲੀ ਹਜ਼ਾਰ ਤੋਂ ਵੀ ਜ਼ਿਆਦਾ ਵੋਟਾਂ ਨਾਲ ਜਿੱਤੇ। ਤੇ ਮੈਂ ਸਾਰੇ ਸਾਥੀਆਂ ਦਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਸਾਥੀਓ, ਮੈਂ ਤੁਹਾਨੂੰ ਭਰੋਸਾ ਵੀ ਦਵਾਉਣਾ ਕਿ ਤੁਹਾਡਾ ਮਾਣ ਸਤਿਕਾਰ, ਤੁਹਾਡੇ ਕੰਮ ਐਦਾਂ ਹੀ ਧੜੱਲੇ ਨਾਲ ਜਾਰੀ ਰਹਿਣਗੇ। ਔਰ ਮੈਂ ਅਖੀਰ ਦੇ ਵਿੱਚ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਮੈਂ ਉਹਨਾਂ ਨੂੰ ਕਿਹਾ ਸੀ ਸਟੇਜ ਤੋਂ ਕਿ ਮੁੱਖ ਮੰਤਰੀ ਸਾਹਿਬ, ਜਿੰਨੀ ਵਾਰੀ ਤੁਸੀਂ ਆਉਂਦੇ ਆ, ਦਸ ਹਜ਼ਾਰ ਲੀਡ ਵੱਧ ਜਾਂਦੀ ਹੈ, ਔਰ ਤਿੰਨ ਵਾਰੀ ਆਏ ਤਾਂ ਤੀਹ ਹਜ਼ਾਰ ਹੋ ਗਿਆ। ਇੱਕ ਅੱਧੀ ਵਾਰੀ ਹੋਰ ਆ ਜਾਂਦੇ ਤਾਂ ਹੋਰ ਵੱਟ ਕੱਢ ਦੇਣੇ ਸੀ ਉਹਨਾਂ ਨੇ। ਸੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਵੀ ਮੰਗਾਂ ਅਸੀਂ ਰੱਖੀਆਂ, ਉਹਨਾਂ ਨੇ ਉਹਨਾਂ ਦਾ ਐਲਾਨ ਕੀਤਾ ਤੇ ਉਹਨਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ। ਔਰ ਅਖੀਰ ਦੇ ਵਿੱਚ ਸੰਦੀਪ ਪਾਠਕ ਜੀ, ਤੁਸੀਂ ਬਹੁਤੇ ਦੇਖੇ ਨਹੀਂ ਹੋਣੇ ਪਰ ਸੁਣੇ ਜ਼ਰੂਰ ਹੋਣੇ ਆ। ਜੇਕਰ ਮੇਰਾ ਸਹਿਯੋਗ, ਮੇਰੇ ਤੇ ਵਿਸ਼ਵਾਸ ਕਿਸੇ ਨੇ ਜਤਾਇਆ ਤੇ ਸੰਦੀਪ ਪਾਠਕ ਜੀ ਨੇ ਜਤਾਇਆ। ਔਰ ਮੈਂ ਸਾਥੀਓ, ਉਹਨਾਂ ਦੇ ਉਹਨਾਂ ਦੇ ਵਿਸ਼ਵਾਸ ਤੇ ਤੁਸੀਂ ਸਾਰਿਆਂ ਨੇ ਇੰਨੀਆਂ ਕੁ ਵੋਟਾਂ ਪਾਈਆਂ ਕਿ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਕੰਮ ਕਰਾਂਗੇ ਤੇ ਜਿੱਥੇ ਖੜੇ ਆ ਆਪਾਂ ਖੜੇ ਰਹੀਏ, ਆਪਾਂ ਨਾਲ ਡਟ ਕੇ ਖੜੇ ਰਹੀਏ। ਆ ਫੋਟੋਆਂ ਫੋਟੋਆਂ ਖਿਚਵਾ ਕੇ ਤਾਂ ਆਪਾਂ ਆਪਣੇ ਆਪ ਨੂੰ ਖਰਾਬ ਹੀ ਕਰਦੇ ਆ। ਸੋ ਸਾਰੀ ਸੰਗਤ ਦਾ, ਸਾਰੇ ਸਰਪੰਚ ਸਾਹਿਬਾਨਾਂ ਦਾ, ਪੰਚ ਸਾਹਿਬਾਨਾਂ ਦਾ, ਲੰਬੜਦਾਰ ਸਾਹਿਬਾਨਾਂ ਦਾ, ਸਾਰੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਚੋਂ ਰਿਕਾਰਡ ਤੋੜ ਵੋਟਾਂ ਪਈਆਂ, ਉਹਨਾਂ ਨੂੰ ਮੈਂ ਇਨਾਮ ਵੀ ਘੋਸ਼ਿਤ ਕੀਤਾ ਹੋਇਆ, ਉਹ ਇਨਾਮ ਵੀ ਦੇਵਾਂਗੇ। ਜਿਹਦੇ ਨੱਬੇ ਪਰਸੈਂਟ ਤੋਂ ਜ਼ਿਆਦਾ ਵੋਟ ਪਈ, ਪੰਜਾਹ ਲੱਖ ਰੁਪਈਆ ਵਿਕਾਸ ਲਈ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਰਾਜ ਕੁਮਾਰ,
ਮੇਰਾ ਰੰਗ ਦੇ ਬਸੰਤੀ
ਡਾਕਟਰ ਰਾਜ ਕੁਮਾਰ ਚੱਬੇਵਾਲ।
ਚੋਲਾ, ਮੇਰਾ ਰੰਗ ਦੇ ਬਸੰਤੀ।